ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਸਾਰੇ ਆਰਟੀਓ ਦਫ਼ਤਰਾਂ ਨੂੰ, ਲੁਧਿਆਣੇ ਦੇ ਆਰਟੀਓ ਦਫ਼ਤਰ ਨੂੰ ਜਿੰਦਾ ਲਾ ਕੇ ਚਾਬੀਆਂ ਡਸਟਬਿਨ 'ਚ ਸੁੱਟ ਕੇ ਆਰਟੀਓ ਦਫ਼ਤਰਾਂ 'ਚ ਜਿਹੜੇ ਏਜੰਟ ਲੁੱਟ ਖਸੁੱਟ ਕਰਦੇ ਸੀ ਲੋਕਾਂ ਦੀ, ਉਹ ਬੰਦ ਕਰਤੀ ਆ। ਤੇ ਇਹਦੇ ਨਾਲ ਲੋਕੀ ਆਨਲਾਈਨ ਆਪਦਾ ਕੰਮ ਜਿਹੜਾ ਵਾ, ਕਿਸੇ ਨੇ ਕੋਈ ਆਪਦਾ ਫੀਸ ਤਾਰਨੀ ਆ, ਜਿਵੇਂ ਮੰਨ ਲਓ ਕਿਸੇ ਨੇ ਪਰਮਿਟ ਰੀਨਿਊ ਕਰਾਉਣਾ, ਉਹ ਪਰਮਿਟ ਰੀਨਿਊ ਦੀ ਫੀਸ ਇੱਕ ਹਜ਼ਾਰ ਛਿਹੱਤਰ ਤੇ ਕਾਲ ਕਰਕੇ ਮੁਲਾਜ਼ਮ ਨੂੰ ਘਰ ਸੱਦ ਕੇ ਤਾਰ ਕੇ ਤੇ ਉਹਦਾ ਘਰ ਆ ਕੇ ਰੀਨਿਊ ਕਰਕੇ ਜਾਊਗਾ ਮੁਲਾਜ਼ਮ। ਜਿਵੇਂ ਕਿਸੇ ਨੇ ਨਵਾਂ ਪਰਮਿਟ ਲੈਣਾ, ਉਹ ਵੀ ਆਨਲਾਈਨ ਅਪਲਾਈ ਕਰਕੇ ਪਰਮਿਟ ਜਿਹੜਾ ਡਾਕੂਮੈਂਟ ਆ ਉਹ ਲਾਭਪਾਤਰੀ ਦੇ ਘਰੇ ਆ ਜਾਊਗਾ। ਜਿਵੇਂ ਕਈਆਂ ਦੀਆਂ ਗੱਡੀਆਂ ਦਾ ਚਲਾਨ ਹੋਇਆ ਹੁੰਦਾ, ਉਹ ਗੱਡੀ ਕਈ ਵਾਰ ਬਲੈਕ ਲਿਸਟ ਹੋਈ ਹੁੰਦੀ ਆ, ਚਲਾਨ ਵੀ ਆਪਾਂ ਆਨਲਾਈਨ ਭਰ ਸਕਦੇ ਆ। ਜਿਹੜੀ ਗੱਡੀ ਬਲੈਕ ਲਿਸਟ ਹੋਈ, ਬਲੈਕ ਲਿਸਟ ਦੀ ਵੀ ਆਪਾਂ ਆਨਲਾਈਨ ਅਪਲਾਈ ਕਰਕੇ ਬਲੈਕ ਲਿਸਟ ਚੋਂ ਕਢਾ ਸਕਦੇ ਆ। ਨਾਲ ਜਿਵੇਂ ਆਪਣੇ ਇੱਕ ਹਜ਼ਾਰ ਛਿਹੱਤਰ ਦੇ ਵਿੱਚ ਕਈ ਸੇਵਾਵਾਂ ਆਨਲਾਈਨ ਆਪਾਂ ਅਪਲਾਈ ਕਰਕੇ ਅੱਗੇ ਸਹੂਲਤਾਂ ਲੈਂਦੇ ਪਏ ਹਾਂ, ਉਹਦੇ 'ਚ ਇੱਕ ਹਜ਼ਾਰ ਛਿਹੱਤਰ ਤੇ ਕਾਲ ਕਰਨਗੇ, ਟਰਾਂਸਪੋਰਟ ਮਹਿਕਮੇ ਬਾਰੇ ਆਊਗਾ ਵੀ ਜੇ ਤੁਸੀਂ ਟਰਾਂਸਪੋਰਟ 'ਚ ਕੰਮ ਕਰਾਉਣਾ ਤੇ ਤਿੰਨ ਨੰਬਰ ਦਬਾਓ, ਤੇ ਉਹਦੇ ਤੇ ਮੁੜ ਕੇ ਉਹ ਉਹ ਕੰਮ ਕਰਨ ਵਾਲੇ ਮੁਲਾਜ਼ਮ ਗੱਲ ਕਰਨਗੇ, ਉਹ ਟਾਈਮ ਲੈ ਕੇ ਵੀ ਜੇ ਕੋਈ ਮੰਨ ਲਓ ਸਕੂਲ ਜਾਂਦਾ ਬੱਚਾ ਜਾਂ ਕਾਲਜ ਜਾਂਦਾ ਜਾਂ ਕੋਈ ਮੁਲਾਜ਼ਮ ਨੌਕਰੀ ਕਰਦਾ, ਉਹ ਜਿਵੇਂ ਅੱਠ ਨੌ ਵਜੇ ਘਰੋਂ ਚੱਲ ਜਾਂਦੇ, ਸ਼ਾਮ ਚਾਰ ਵਜੇ ਪੰਜ ਵਜੇ ਘਰੇ ਆਉਂਦੇ ਆ, ਉਹ ਟਾਈਮ ਦੇਣਗੇ ਵੀ ਪੰਜ ਵਜੇ ਅਸੀਂ ਘਰੇ ਆ ਜਾਂਦੇ, ਤੁਸੀਂ ਛੇ ਵਜੇ ਆ ਜਿਓ। ਛੇ ਵਜੇ ਇੱਕ ਹਜ਼ਾਰ ਛਿਹੱਤਰ ਵਾਲਾ ਮੁਲਾਜ਼ਮ ਆਊਗਾ, ਉਹ ਆ ਕੇ ਫੋਟੋ ਕਰੂਗਾ, ਜੋ ਉਹਦੀ ਪੰਜਾਹ ਰੁਪਈਏ ਜੋ ਵੀ ਫੀਸ ਆ ਉਹ ਫੀਸ ਦੇ ਕੇ, ਉਹਦੇ ਬਾਅਦ ਜੋ ਫੀਸ ਸਰਕਾਰੀ ਆ ਉਸ ਡਾਕੂਮੈਂਟ ਦੀ ਉਹ ਫੀਸ ਤਾਰ ਕੇ ਉਹ ਡਾਕੂਮੈਂਟ ਕੁਝ ਸਮੇਂ ਦੇ ਵਿੱਚ ਲਾਭਪਾਤਰੀ ਦੇ ਘਰ ਦੇ ਵਿੱਚ ਆ ਜਾਊਗਾ। ਤੇ ਜਿਹੜੇ ਮੰਨ ਲਓ ਲੁਧਿਆਣੇ ਜ਼ਿਲ੍ਹੇ ਦੀ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਰ ਲੈਂਦੇ ਹਾਂ, ਸੱਤ ਐਸਡੀਐਮ ਦਫ਼ਤਰ ਇਹ ਕੰਮ ਕਰਦੇ ਸੀ ਤੇ ਅੱਠਵਾਂ ਆਰਟੀਓ ਆਫਿਸ ਦੇ ਵਿੱਚ ਕੰਮ ਹੁੰਦਾ ਸੀ। ਇਹ ਅੱਠਾਂ ਦਫ਼ਤਰਾਂ ਦਾ ਕੰਮ ਸੇਵਾ ਕੇਂਦਰਾਂ ਦੇ ਵਿੱਚ ਵੰਡ ਕੇ ਦੇ ਦਿੱਤਾ ਗਿਆ। ਸਾਰੇ ਸੇਵਾ ਕੇਂਦਰਾਂ ਦੇ ਵਿੱਚ ਇਹ ਕੰਮ ਰੂਟੀਨ ਦੇ ਵਿੱਚ ਹੋਊਗਾ ਤੇ ਪੂਰੀ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਚੁਤਾਲੀ ਸੇਵਾ ਕੇਂਦਰ ਨੇ, ਅੱਠਾਂ ਦਫ਼ਤਰਾਂ ਦਾ ਕੰਮ ਚੁਤਾਲੀ ਦਫ਼ਤਰਾਂ ਦੇ ਵਿੱਚ ਹੋ ਗਿਆ। ਆਪੇ ਹੀ ਜਿਹੜੀਆਂ ਲਾਈਨਾਂ ਲੱਗਦੀਆਂ ਉਹ ਬੰਦ ਹੋ ਗਈਆਂ। ਜਿਹੜੇ ਆਰਟੀਓ ਦਫ਼ਤਰ ਇੱਕੋ ਦਫ਼ਤਰ ਹੀ ਬਾਹਰ ਏਜੰਟ ਬੈਠੇ ਹੁੰਦੇ ਸੀ, ਉਹ ਏਜੰਟਾਂ ਦੀਆਂ ਦੁਕਾਨਾਂ ਤੇ ਲਾਈਨਾਂ ਲੱਗ ਜਾਂਦੀਆਂ ਸੀ, ਉਹ ਏਜੰਟਾਂ ਦਾ ਕੰਮ ਬੰਦ ਹੋ ਗਿਆ, ਲਾਈਨਾਂ ਦਾ ਕੰਮ ਬੰਦ ਹੋ ਗਿਆ। ਲੋਕਾਂ ਦੀ ਖੱਜਲ ਖਰਾਬੀ ਜਿਹੜਾ ਕਿ ਜਦੋਂ ਲਾਈਨਾਂ ਲੱਗੀਆਂ ਨੇ ਕਈ ਵਾਰ ਦੋ ਦੋ ਦਿਨ ਵਾਰੀ ਨਹੀਂ ਆਉਂਦੀ, ਤੀਜੇ ਦਿਨ ਫੇਰ ਆਉਣਾ, ਫੇਰ ਏਜੰਟਾਂ ਨੇ ਬਾਹਰ ਕਹਿਣਾ ਵੀ ਜੇ ਪੈਸੇ ਦੇ ਦਿਓਗੇ ਤੇ ਤੁਹਾਡਾ ਡੀਐਲ ਬਣ ਜਾਊਗਾ। ਕਈਆਂ ਤੋਂ ਤਾਂ ਪੈਸੇ ਲੈ ਕੇ ਉਹਨਾਂ ਬਣਵਾ ਦੇਣਾ, ਕਈਆਂ ਤੋਂ ਪੈਸੇ ਲੈ ਕੇ ਡੀਐਲ ਵੀ ਨਹੀਂ ਬਣਦਾ ਰਿਹਾ, ਲੁੱਟ ਖਸੁੱਟ ਹੁੰਦੀ ਰਹੀ। ਉਹ ਸਾਰੀ ਲੁੱਟ ਖਸੁੱਟ ਹੁਣ ਬੰਦ ਹੋ ਜੂਗੀ, ਬਿਲਕੁਲ ਪਾਰਦਰਸ਼ੀ ਕੰਮ ਹੋਊਗਾ। ਬੜੇ ਵਧੀਆ ਢੰਗ ਦੇ ਨਾਲ ਲੋਕਾਂ ਨੂੰ ਇਹ ਸਹੂਲਤ ਜਿਹੜੀ ਆ ਹੁਣ ਹੌਲੀ ਹੌਲੀ ਆਨਲਾਈਨ ਵਰਤਣ ਦੀ ਜਿਹੜੀ ਆ ਉਹ ਜਾਂਚ ਆ ਜੂਗੀ। ਪਹਿਲਾਂ ਸੇਵਾ ਕੇਂਦਰਾਂ ਦੇ ਵਿੱਚ ਅਸੀਂ ਜਿਹੜੇ ਸਾਡੇ ਮੁਲਾਜ਼ਮ ਆ, ਜੇ ਨਾ ਪਤਾ ਲੱਗੂ ਉਹਨਾਂ ਨੂੰ ਅਸੀਂ ਸੇਵਾ ਕੇਂਦਰਾਂ ਦੇ ਵਿੱਚ ਭੇਜਾਂਗੇ ਤਾਂ ਜੋ ਜਿਹੜਾ ਕੋਈ ਕੰਮ ਕਰਨਾ ਟਰਾਂਸਪੋਰਟ ਮਹਿਕਮੇ ਦਾ ਉਹ ਸੁਚਾਰੂ ਢੰਗ ਨਾਲ ਚੱਲ ਸਕੇ। ਤੇ ਮੈਂ ਸਾਰੇ ਇੱਥੇ ਜਿਹੜੇ ਪ੍ਰੈਸ ਮੀਡੀਆ ਵਾਲੇ, ਪ੍ਰਿੰਟ ਮੀਡੀਆ ਵਾਲੇ ਭਰਾ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਚਲੋ ਸਰ, ਆ ਜਾਓ।
ਹੁਣ ਸਿਰਫ ਆਰਟੀਓ ਦਫ਼ਤਰ ਤੇ ਜਿਹੜਾ ਟੈਸਟ ਟਰੈਕ ਆ, ਉਹਦੇ ਉੱਪਰ ਦੋ ਕੰਡੀਸ਼ਨਾਂ ਦੇ ਵਿੱਚ ਆਉਣਾ ਪਊਗਾ। ਬਾਕੀ ਕੋਈ ਵੀ ਸੇਵਾ ਜਿਹੜੀ ਆ, ਉਹ ਆਨਲਾਈਨ ਇੱਕ ਹਜ਼ਾਰ ਛਿਹੱਤਰ ਤੇ ਜਾਂ ਜਿਹੜੇ ਸਾਡੇ ਸੇਵਾ ਕੇਂਦਰ ਹੈ, ਉਹਨਾਂ ਦੇ ਵਿੱਚ ਜਾ ਕੇ ਆਪਾਂ ਆਪਦਾ ਕੰਮ ਕਰਾ ਸਕਦੇ ਆ। ਉਹ ਦੋ ਦੋ ਗੱਲਾਂ ਕਿਹੜੀਆਂ? ਇੱਕ ਤੇ ਜਦੋਂ ਆਪਾਂ ਪੱਕਾ ਆਪਦਾ ਲਾਇਸੈਂਸ ਬਣਾਉਣਾ ਵਾ, ਡਰਾਈਵਿੰਗ ਲਾਇਸੈਂਸ, ਉਦੋਂ ਆਪਾਂ ਟੈਸਟ ਦੇਣ ਜਾਣਾ, ਟਰੈਕ ਤੇ ਗੱਡੀ ਚਲਾਉਣੀ ਆ, ਉਹ ਆਉਣਾ ਪੈਣਾ ਵਿਅਕਤੀ ਨੂੰ। ਜਿਹੜਾ ਕੈਂਡੀਡੇਟ ਆ, ਜਿਹੜਾ ਵਿਦਿਆਰਥੀ ਆ, ਜਿਹਨੇ ਟੈਸਟ ਦੇਣਾ, ਤੇ ਉਹਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਯਕੀਨੀ ਬਣਾ ਦਿੱਤਾ ਕਿ ਹਰ ਜਿਹੜਾ ਟੈਸਟ ਟਰੈਕ ਆ, ਉਹਦੇ ਉੱਤੇ ਅਸੀਂ ਪ੍ਰਿੰਟਿੰਗ ਕਰਨ ਵਾਲੀ ਮਸ਼ੀਨ ਰੱਖਾਂਗੇ। ਜਿਹੜਾ ਕੈਂਡੀਡੇਟ ਟੈਸਟ ਕਲੀਅਰ ਕਰਦਾ, ਦਸਾਂ ਮਿੰਟਾਂ ਦੇ ਵਿੱਚ ਉਹਨੂੰ ਪ੍ਰਿੰਟ ਕਰਕੇ ਕਾਪੀ ਦੇ ਦਿਆਂਗੇ, ਤਾਂ ਜੋ ਕਿਸੇ ਨੂੰ ਆਪਦੇ ਡਰਾਈਵਿੰਗ ਲਾਇਸੈਂਸ ਦੀ ਵੇਟ ਨਾ ਕਰਨੀ ਪਵੇ, ਨਾ ਸਪੀਡ ਪੋਸਟ ਦੀ ਲੋੜ, ਨਾ ਪੋਸਟ ਦੀ ਲੋੜ। ਤੇ ਨਾਲ ਇੱਕ ਹੋਰ ਜਿਹੜੀ ਕੰਡੀਸ਼ਨ ਆ, ਜਿਹੜੀ ਕਿਸੇ ਨੇ ਗੱਡੀ ਪਾਸਿੰਗ ਕਰਾਉਣੀ, ਫਿਟਨੈਸ ਫਿਟਨੈਸ ਹੋਣੀ ਗੱਡੀ ਦੀ, ਉਹ ਗੱਡੀ ਲੈ ਕੇ ਆਉਣੀ ਪਊਗੀ ਆਪਣਾ ਆਰਟੀਓ ਦਫ਼ਤਰ 'ਚ। ਬਾਕੀ ਸਾਰੀਆਂ ਸੇਵਾਵਾਂ ਆਨਲਾਈਨ ਇੱਕ ਹਜ਼ਾਰ ਛਿਹੱਤਰ ਤੇ ਤੇ ਆਪਦੇ ਫੋਨ ਤੇ, ਜਿਹਨੂੰ ਫੋਨ ਦੀ ਨੌਲੇਜ ਉਹ ਆਪਦੇ ਫੋਨ ਤੇ ਹੀ ਕਰ ਸਕਦਾ। ਲੋਕਾਂ ਨੂੰ ਇਹਦੀ ਬੜੀ ਵੱਡੀ ਸਹੂਲਤ ਮਿਲੂਗੀ। ਲੋਕਾਂ ਦੀ ਸਭ ਤੋਂ ਵੱਡੀ ਗੱਲ ਟਾਈਮ ਦੀ ਬਚਤ ਹੋਗੀ। ਦੂਜੀ ਜਿਹੜੀ ਬਾਹਰ ਏਜੰਟਾਂ ਦੀ ਆਰਟੀਏ ਦਫ਼ਤਰ ਆਰਟੀਓ ਦਫ਼ਤਰ ਦੇ ਬਾਹਰ ਏਜੰਟ ਬੈਠੇ, ਏਜੰਟਾਂ ਦੀ ਲੁੱਟ ਬੰਦ ਹੋਊ। ਜਿਹੜਾ ਟੈਸਟ ਟਰੈਕ ਆ, ਉਹਦੇ ਉੱਪਰ ਦੋ ਕੰਡੀਸ਼ਨਾਂ ਦੇ ਵਿੱਚ ਆਉਣਾ ਪਊਗਾ। ਬਾਕੀ ਕੋਈ ਵੀ ਸੇਵਾ ਜਿਹੜੀ ਆ, ਉਹ ਆਨਲਾਈਨ ਇੱਕ ਹਜ਼ਾਰ ਛਿਹੱਤਰ ਤੇ ਜਾਂ ਜਿਹੜੇ ਸਾਡੇ ਸੇਵਾ ਕੇਂਦਰ ਹੈ, ਉਹਨਾਂ ਦੇ ਵਿੱਚ ਜਾ ਕੇ ਆਪਾਂ ਆਪਦਾ ਕੰਮ ਕਰਾ ਸਕਦੇ ਆ। ਉਹ ਦੋ ਦੋ ਗੱਲਾਂ ਕਿਹੜੀਆਂ? ਇੱਕ ਤੇ ਜਦੋਂ ਆਪਾਂ ਪੱਕਾ ਆਪਦਾ ਲਾਇਸੈਂਸ ਬਣਾਉਣਾ ਵਾ, ਡਰਾਈਵਿੰਗ ਲਾਇਸੈਂਸ, ਉਦੋਂ ਆਪਾਂ ਟੈਸਟ ਦੇਣ ਜਾਣਾ, ਟਰੈਕ ਤੇ ਗੱਡੀ ਚਲਾਉਣੀ ਆ, ਉਹ ਆਉਣਾ ਪੈਣਾ ਵਿਅਕਤੀ ਨੂੰ। ਜਿਹੜਾ ਕੈਂਡੀਡੇਟ ਆ, ਜਿਹੜਾ ਵਿਦਿਆਰਥੀ ਆ, ਜਿਹਨੇ ਟੈਸਟ ਦੇਣਾ, ਤੇ ਉਹਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਯਕੀਨੀ ਬਣਾ ਦਿੱਤਾ ਕਿ ਹਰ ਜਿਹੜਾ ਟੈਸਟ ਟਰੈਕ ਆ, ਉਹਦੇ ਉੱਤੇ ਅਸੀਂ ਪ੍ਰਿੰਟਿੰਗ ਕਰਨ ਵਾਲੀ ਮਸ਼ੀਨ ਰੱਖਾਂਗੇ। ਜਿਹੜਾ ਕੈਂਡੀਡੇਟ ਟੈਸਟ ਕਲੀਅਰ ਕਰਦਾ, ਦਸਾਂ ਮਿੰਟਾਂ ਦੇ ਵਿੱਚ ਉਹਨੂੰ ਪ੍ਰਿੰਟ ਕਰਕੇ ਕਾਪੀ ਦੇ ਦਿਆਂਗੇ, ਤਾਂ ਜੋ ਕਿਸੇ ਨੂੰ ਆਪਦੇ ਡਰਾਈਵਿੰਗ ਲਾਇਸੈਂਸ ਦੀ ਵੇਟ ਨਾ ਕਰਨੀ ਪਵੇ, ਨਾ ਸਪੀਡ ਪੋਸਟ ਦੀ ਲੋੜ, ਨਾ ਪੋਸਟ ਦੀ ਲੋੜ। ਤੇ ਨਾਲ ਇੱਕ ਹੋਰ ਜਿਹੜੀ ਕੰਡੀਸ਼ਨ ਆ, ਜਿਹੜੀ ਕਿਸੇ ਨੇ ਗੱਡੀ ਪਾਸਿੰਗ ਕਰਾਉਣੀ, ਫਿਟਨੈਸ ਫਿਟਨੈਸ ਹੋਣੀ ਗੱਡੀ ਦੀ, ਉਹ ਗੱਡੀ ਲੈ ਕੇ ਆਉਣੀ ਪਊਗੀ ਆਪਣਾ ਆਰਟੀਓ ਦਫ਼ਤਰ 'ਚ। ਬਾਕੀ ਸਾਰੀਆਂ ਸੇਵਾਵਾਂ ਆਨਲਾਈਨ ਇੱਕ ਹਜ਼ਾਰ ਛਿਹੱਤਰ ਤੇ ਤੇ ਆਪਦੇ ਫੋਨ ਤੇ, ਜਿਹਨੂੰ ਫੋਨ ਦੀ ਨੌਲੇਜ ਉਹ ਆਪਦੇ ਫੋਨ ਤੇ ਹੀ ਕਰ ਸਕਦਾ। ਲੋਕਾਂ ਨੂੰ ਇਹਦੀ ਬੜੀ ਵੱਡੀ ਸਹੂਲਤ ਮਿਲੂਗੀ। ਲੋਕਾਂ ਦੀ ਸਭ ਤੋਂ ਵੱਡੀ ਗੱਲ ਟਾਈਮ ਦੀ ਬਚਤ ਹੋਗੀ। ਦੂਜੀ ਜਿਹੜੀ ਬਾਹਰ ਏਜੰਟਾਂ ਦੀ ਆਰਟੀਏ ਦਫ਼ਤਰ ਆਰਟੀਓ ਦਫ਼ਤਰ ਦੇ ਬਾਹਰ ਏਜੰਟ ਬੈਠੇ, ਏਜੰਟਾਂ ਦੀ ਲੁੱਟ ਬੰਦ ਹੋਊ।